ਹੈਲੋ ਜੀ, ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹਾਂ। ਅੱਜ ਦਾ ਟਾਈਮ ਮੈਕਸਿਮਮ 6:30 ਦੇ ਪਾਸ-ਪਾਸ ਹੋ ਗਿਆ ਸੀ। ਸੋਚਿਆ ਸੀ ਕਿ ਵੀਡੀਓ ਨੂੰ ਪਹਿਲਾਂ ਪਾਵਾਂ, ਪਰ ਮੈਂ ਕੀ ਕਰ ਸਕਦੀ ਹਾਂ, ਵੀਡੀਓ ਤਾਂ ਬਹੁਤ ਦੂਰ ਦੀ ਗੱਲ ਹੈ, ਹੋਰ ਹੀ ਨਹੀਂ ਕੰਮ ਮੁੱਕਦੇਗੇ ਜੀ। ਅੱਜ ਸੋਮਵਾਰ ਵਾਲੇ ਦਿਨ ਦਾ ਚੈਪਟਰ ਹੈ, ਉਹੀ ਸ਼ਨੀਵਾਰ ਤੱਕ ਰਹਿੰਦਾ ਹੈ, ਉਹੀ ਸ਼ਨੀਵਾਰ ਦਾ ਚੈਪਟਰ ਉਹੀ ਸੋਮਵਾਰ ਤੱਕ ਰਹਿੰਦਾ ਹੈ। ਤੇ ਜੇ ਕਿਤੇ ਨਾਰਮਲ ਐਤਵਾਰ ਵਾਲੇ ਦਿਨ ਥੋੜਾ ਬੰਦਾ ਕਹਿੰਦਾ ਕਿ ਚੱਲ ਲਾਈਵ ਹੋ ਕੇ ਫੇਸਬੁੱਕ ਪਰਿਵਾਰ ਨਾਲ ਗੱਲਬਾਤ ਕੀਤੀ ਜਾਵੇ, ਕੋਈ ਸਵਾਲ ਜਵਾਬ ਹੋਣ ਤੇ ਸਿੱਧੇ ਡਾਇਰੈਕਟ ਜਿਹੜੇ ਕਿ ਆਲ ਪਬਲਿਕ ਦੇ ਵਿੱਚ, ਆਲ ਸੋਸ਼ਲਸ ਦੇ ਵਿੱਚ ਚਲੇ ਜਾਂਦੇ ਨੇ। ਪਰ ਨੈਟਵਰਕ ਮੇਰਾ ਸਾਥ ਨਹੀਂ ਦਿੰਦਾ, ਨੈਟਵਰਕ ਹੀ ਉੱਡ ਜਾਂਦਾ ਹੈ। ਮੈਂ ਬਹੁਤ ਜ਼ਿਆਦਾ ਉਸ ਚੀਜ਼ ਨੂੰ ਕਿਤੇ ਨਾ ਕਿਤੇ ਫੀਲ ਕੀਤਾ, ਬਹੁਤ ਜ਼ਿਆਦਾ ਫੀਲ ਕੀਤਾ। ਸੀਰੀਅਸਲੀ, ਮੈਂ ਮਜ਼ਾਕ ਦੇ ਮੂਡ 'ਚ ਨਹੀਂ, ਬਿਲਕੁਲ ਸੀਰੀਅਸ ਮੂਡ ਦੇ ਵਿੱਚ ਹਾਂ। ਮੈਂ ਬਹੁਤ ਜ਼ਿਆਦਾ ਫੀਲ ਕੀਤਾ ਕਿ ਮਤਲਬ ਤੁਹਾਡੇ ਨਾਲ ਮੇਰੀ ਗੱਲਬਾਤ ਹੋ ਰਹੀ ਸੀ ਔਰ ਵਿੱਚ ਹੀ ਜਿਹੜਾ ਮੇਰਾ ਮਤਲਬ ਨੈਟਵਰਕ ਦੀ ਪ੍ਰੋਬਲਮ ਹੈ, ਉਹ ਵਿੱਚ ਹੀ ਆ ਗਈ, ਜਿਸ ਕਾਰਨ ਸਾਰੀ ਗੱਲਬਾਤ ਜਿਹੜੀ ਵੀ ਹੈ, ਨੌਨਸ ਬਹੁਤ ਸਾਰੀ ਫੈਮਿਲੀ ਪਰਿਵਾਰ ਆ ਰਹੇ ਸੀ line wise, turn by turn, ਤੇ ਜਿਹੜੇ ਉਹਨਾਂ ਦੇ ਮੈਸੇਜ ਅੱਧ ਵਿਚਕਾਰ ਹੀ ਰਹਿ ਗਏ। ਕੋਸ਼ਿਸ਼ ਕਰਾਂਗੀ ਕਿ ਇਸ ਹਫਤੇ ਦੇ ਵਿੱਚ ਸੰਡੇ ਤੋਂ ਇਲਾਵਾ ਕੋਈ ਹੋਰ ਡੇ, ਟਾਈਮ ਪੀਰੀਅਡ ਦੇਖ ਕੇ ਜਿਹੜਾ ਕਿ ਮੈਂ ਤੁਹਾਨੂੰ ਲਾਈਵ ਹੋ ਕੇ ਜਵਾਬ ਦੇ ਸਵਾਲ ਦੇ ਸਕਾਂ। ਇੱਕ ਛੋਟਾ ਜਿਹਾ ਮੈਸੇਜ ਤੁਹਾਡੇ ਅੱਗੇ ਕਰਨਾ ਮੈਂ ਚਾਹੁੰਦੀ ਹਾਂ ਕਿ ਇੱਕ ਮੈਸੇਜ ਸੀ ਮੈਸੇਂਜਰ ਰਾਹੀਂ, ਸ਼ਾਇਦ ਮੇਰੇ ਲਾਈਵ ਵਿੱਚ ਵੀ ਦੇਖਣਾ ਤੁਸੀਂ, ਮੈਸੇਜ ਸ਼ੋ ਹੋ ਰਿਹਾ ਹੋਏਗਾ। ਇੱਕ ਇਨਸਾਨ ਨੇ ਮੈਨੂੰ ਕਿਹਾ ਕਿ ਜਿੰਨਾ ਕਿ ਮਤਲਬ ਫੇਸਬੁੱਕ ਪਰਿਵਾਰ ਦੀ ਤੁਹਾਨੂੰ ਚਿੰਤਾ ਹੈ, ਐਨੀ ਚਿੰਤਾ ਆਪਣੀ ਸੱਸ ਮਾਂ ਦੀ ਵੀ ਕਰ ਲਵੋ। ਤੇ ਇਹ ਸਵਾਲ ਉਹਨਾਂ ਲਈ ਹੈ ਜਿਹੜੇ ਇਹ ਸੋਚਦੇ ਨੇ ਕਿ ਇੱਕ ਲੇਡੀ ਸਿਰਫ ਔਰ ਸਿਰਫ ਫੋਨ ਦੇ ਪ੍ਰਤੀ ਹੀ ਬਿਜ਼ੀ ਹੈ। ਇਹ ਸਵਾਲ ਉਹਨਾਂ ਲਈ ਹੈ ਕਿ ਜਿਹੜੇ ਸੋਚਦੇ ਨੇ ਕਿ ਇਹ ਮਤਲਬ ਹਰ ਵਕਤ ਦੀ ਤਰ੍ਹਾਂ ਫੇਸ ਪਰਿਵਾਰ ਕਿਉਂ ਕਹਿ ਰਹੀ, ਫੇਸਬੁੱਕ ਪਰਿਵਾਰ ਕਿਉਂ ਕਹਿ ਰਹੀ ਹੈ, ਇਹ ਉਹਨਾਂ ਲਈ ਵੀ ਹੈ। ਤੇ ਤੁਹਾਨੂੰ ਇਸ ਸਵਾਲ ਦਾ ਜਵਾਬ ਬਹੁਤ ਵਧੀਆ ਦਵਾਂਗੀ ਜੇ ਉਹਨਾਂ ਤੱਕ ਮੇਰਾ ਮੈਸੇਜ ਪਹੁੰਚੇਗਾ। ਵੈਸੇ ਤਾਂ ਉਹ ਹਰ ਵਕਤ ਸੁਣ ਰਹੇ ਹੋਏ ਹੋਣਗੇ, ਐਸੀ ਗੱਲ ਨਹੀਂ ਕਿ ਨਾ ਸੁਣਨ ਦੇ ਜਵਾਬ 'ਚ ਨਹੀਂ ਹੋਣਗੇ, ਕਿਉਂਕਿ ਲਾਈਵ ਮੈਸੇਜ ਦਾ ਜਵਾਬ ਮੈਂ ਉਹਨਾਂ ਨੂੰ ਦੇ ਚੁੱਕੀ ਹੋਂਗੀ। ਬਟ ਫਿਰ ਵੀ ਮੈਂ ਇੱਕ ਜਵਾਬ ਹੋਰ ਵੀ ਜ਼ਿਆਦਾ ਜ਼ਰੂਰੀ ਦੇਣਾ ਚਾਹੁੰਦੀ। ਇਸ ਤੋਂ ਬਾਅਦ ਹੀ ਕੋਈ ਨੈਕਸਟ ਮੈਨੂੰ ਫਿਰ ਤੋਂ ਰਿਪਲਾਈ ਕਰੇ, ਤਾਂ ਕਿ ਉਹਨਾਂ ਦਾ ਰਿਪਲਾਈ ਮੈਂ ਉਹਨਾਂ ਦੇ ਸਿੱਧਾ ਡਾਇਰੈਕਟ ਫੇਸ ਟੂ ਫੇਸ। ਦੇਖੋ ਜੀ, ਔਰਤ ਹੈ, ਇੱਕ ਔਰਤ ਇਸ ਤਰ੍ਹਾਂ ਦੀ ਔਰਤ ਹੁੰਦੀ ਹੈ, ਮੈਂ ਮੈਕਸਿਮਮ ਸਾਰੀਆਂ ਔਰਤਾਂ ਦੀ ਗੱਲ ਨਹੀਂ ਕਰ ਰਹੀ, ਸਾਰੀਆਂ ਦੀ ਨਹੀਂ ਕਰ ਰਹੀ, ਸਾਰੀਆਂ ਵਿੱਚ ਕਿਸੇ ਕਿਸੇ ਦੀ ਔਰਤ ਦੀ ਗੱਲ ਕਰ ਰਹੀ ਹਾਂ, ਜੋ ਔਰਤਾਂ ਸਿਰਫ ਔਰ ਸਿਰਫ ਮੇਰੇ ਤਰੀਕੇ, ਮੇਰੇ ਹੈਂਡਲਸ, ਮੇਰੇ ਚੈਪਟਰ ਦੇ ਹਿਸਾਬ ਨਾਲ ਚੱਲਦੀਆਂ ਨੇ। ਉਹਨਾਂ ਨੇ ਆਪਣਾ ਹਰ ਇੱਕ ਚੈਪਟਰ, ਹਰ ਇੱਕ ਬੇਸ, ਹਰ ਇੱਕ ਟਾਈਮ ਪੀਰੀਅਡ ਇੱਕ ਤਰੀਕੇ ਨਾਲ ਬਣਾਇਆ ਹੁੰਦਾ ਹੈ ਕਿ ਕਿਸ ਟਾਈਮ ਉਹਨੇ ਉੱਠਣਾ ਹੈ, ਕਿਸ ਟਾਈਮ ਉਹਨੇ ਕਿਚਨ ਡਿਪੈਂਡ ਸੰਭਾਲਣਾ ਹੈ, ਕਿਸ ਦਿਨ ਉਹਨੇ ਮਤਲਬ ਆਪਣਾ ਕਲੀਨਿੰਗ ਹਾਊਸ, ਝਾੜੂ ਪੋਚਾ ਕਰਨਾ ਹੈ, ਕਿਸ ਟਾਈਮ ਉਹਨੇ ਆਪਣੇ ਬੱਚਿਆਂ ਨੂੰ ਦੇਖਣਾ ਹੁੰਦਾ ਹੈ। ਉਹਨੇ ਇੱਕ ਰੂਟੀਨ ਟਾਈਮ ਪੀਰੀਅਡ ਸਾਰਾ ਬਣਾਇਆ ਹੁੰਦਾ ਹੈ।
ਤੇ ਰਹੀ ਰਿਸ਼ਤੇਦਾਰਾਂ ਦੀ ਗੱਲ, ਜਿਹਦੇ ਵਿੱਚ ਆਇਆ ਹੈ ਸਵਾਲ ਕਿ ਸੱਸ ਦਾ ਵੀ ਧਿਆਨ ਰੱਖਿਆ ਹੋਵੇ ਕਿ ਨਾ ਰੱਖਿਆ ਹੋਵੇ, ਤੇ ਮੈਂ ਕਹਿ ਦਵਾਂ ਜੀ, ਜਦੋਂ ਇੱਕ ਲੇਡੀਜ਼, ਇੱਕ ਕੁੜੀ ਜਦੋਂ ਵਿਆਹ ਕੇ ਇੱਕ ਲੇਡੀਜ਼ ਰੂਪ ਦੇ ਵਿੱਚ ਚਲੀ ਜਾਂਦੀ ਹੈ ਨਾ, ਜਾਂ ਇੱਕ ਨੂੰਹ ਦੇ ਰੂਪ 'ਚ ਚਲੀ ਜਾਂਦੀ, ਜਾਂ ਧੀ ਦੇ ਰੂਪ 'ਚ ਚਲੀ ਜਾਂਦੀ, ਕੁਛ ਵੀ ਲਗਾ ਲਓ, ਉਹਦੇ ਵਿੱਚ ਕੁਛ ਮਤਲਬ ਇਸ ਤਰ੍ਹਾਂ ਦੇ ਰਿਸ਼ਤੇ ਵੀ ਹੁੰਦੇ ਆ ਜਿਨ੍ਹਾਂ ਨੂੰ ਨਾ ਫੁੱਲਾਂ ਦੀ ਤਰ੍ਹਾਂ ਰੱਖਣਾ ਪੈਂਦਾ, ਬਹੁਤ ਫੁੱਲਾਂ ਦੀ ਤਰ੍ਹਾਂ। ਇਸ ਤਰ੍ਹਾਂ ਕਿ ਜਿੰਨੀ ਦੇਰ ਤੱਕ ਤੁਸੀਂ ਇਹ ਫੁੱਲਾਂ ਨੂੰ ਕੇਅਰ ਕਰਦੇ, ਫੁੱਲਾਂ ਨੂੰ ਲਾਉਂਦੇ ਰਹੋਗੇ, ਉਹ ਫੁੱਲ ਜਿਹੜੇ ਆ ਤੁਹਾਡੇ ਮਤਲਬ ਮੁਰਝਾਣਗੇ ਨਹੀਂ, ਰੋਜ਼ ਦੀ ਤਰ੍ਹਾਂ, ਗੁਲਾਬ ਦੀ ਤਰ੍ਹਾਂ ਖਿਲਦੇ ਜਾਣਗੇ। ਤੇ ਜਦੋਂ ਤੁਸੀਂ ਆਪਣੀ ਥੋੜ੍ਹੀ ਜਿਹੀ ਅੰਡਰਸਟੈਂਡਿੰਗ ਜਾਂ ਆਪਣੀ ਕੋਈ ਮਰਜ਼ੀ ਕਰ ਲਿੱਤੀ ਹੈ ਨਾ, ਚਾਹੇ ਉਹ ਫਿਰ ਜੇ ਧੀ ਤੋਰ ਕੇ ਉੱਧਰ ਨੂੰ ਗਈ ਹੈ, ਨੂੰਹ ਬਣੀ ਹੈ, ਜਾਂ ਨੂੰਹ ਬਣ ਕੇ ਧੀ ਨੂੰ ਤੋਰਿਆ ਹੈ, ਕੁਛ ਵੀ ਲਗਾ ਲਓ, ਕੁਛ ਵੀ ਰਿਸ਼ਤੇ ਨੂੰ ਲਗਾ ਲਓ, ਤੇ ਉਦੋਂ ਹਰ ਇੱਕ ਤਰੀਕੇ ਨੂੰ ਸਮਝਦਾਰੀ ਨਾਲ ਵਰਤਦੀ ਹੈ। ਤੇ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਸੱਸ ਮਾਂ ਦੀ ਥੋੜ੍ਹੀ ਜਿਹੀ ਸੱਸ ਦੀ ਭਾਵੇਂ ਮਤਲਬ ਫਿਕਰ ਨਾ ਕੀਤੀ ਹੋਵੇ। ਦੇਖੋ ਜੀ, ਜੇ ਮੈਂ ਸੱਸ ਦੀ ਫਿਕਰ ਨਾ ਕੀਤੀ ਹੁੰਦੀ ਜਾਂ ਪਰਿਵਾਰ ਦੀ ਫਿਕਰ ਨਾ ਕੀਤੀ ਹੁੰਦੀ, ਅੱਜ ਮਾਲਕ ਨੇ ਮੈਨੂੰ ਸਭ ਕੁਝ ਨਹੀਂ ਸੀ ਬਖਸ਼ਿਆ। ਜੇ ਅੱਜ ਮੈਂ ਇਹ ਚੀਜ਼ਾਂ ਦੀ ਫਿਕਰ ਨਾ ਕੀਤੀ ਹੁੰਦੀ ਤੇ ਅੱਜ ਮੈਂ ਘਰ ਵਾਲੀ ਨਹੀਂ ਸੀ ਬਣਨਾ। ਜੇ ਮੈਂ ਅੱਜ ਇਹ ਫਿਕਰ ਨਹੀਂ ਕੀਤੀ ਹੁੰਦੀ ਤੇ ਸ਼ਾਇਦ ਅੱਜ ਇਹ ਪਰਿਵਾਰ, ਬੱਚੇ ਜਿਹੜੇ ਏਡੇ ਏਡੇ ਵੱਡੇ ਮੈਂ ਕਰ ਛੱਡੇ, ਨਹੀਂ ਕਰ ਪਾਉਂਦੀ। ਤੁਸੀਂ ਮੈਨੂੰ ਨਾ ਸਿਖਾਓ ਕਿ ਮੈਂ ਸੱਸ ਦੀ ਕੇਅਰ ਕੀਤੀ ਹੈ ਕਿ ਸੱਸ ਦਾ ਧਿਆਨ ਰੱਖਿਆ ਹੈ ਕਿ ਨਹੀਂ ਰੱਖਿਆ। ਇਹ ਮੈਨੂੰ ਪਤਾ ਹੈ ਕਿ ਮੈਂ ਕਿਸ ਰਿਸ਼ਤੇ ਨੂੰ ਕਿਸ ਤਰੀਕੇ ਨਾਲ ਚੱਲਣਾ ਹੈ, ਇਹ ਮੈਨੂੰ ਪਤਾ ਹੈ ਮੈਂ ਕਿਸ ਗਾਈਡ ਨੂੰ ਕਿਸ ਗਾਈਡੇਸ਼ਨਸ 'ਚ ਕਰਨਾ ਹੈ। ਦੇਖੋ ਜੀ, ਫੇਸਬੁੱਕ ਪਰਿਵਾਰ ਤਾਂ ਮੇਰਾ ਹੁਣ ਜੁੜਿਆ ਹੈ, ਪਰ ਰਿਸ਼ਤੇ ਤਾਂ ਮੇਰੇ ਕਿੰਨੇ ਸਾਲ ਪਹਿਲਾਂ ਦੇ ਜੁੜੇ ਹੋਏ ਨੇ, ਜਿਨ੍ਹਾਂ ਨੂੰ ਮੈਂ ਇੰਡੀਪੈਂਡੈਂਟ ਆ ਰਹੀ ਹਾਂ ਜਾਂ ਕਰੀ ਜਾ ਰਹੀ, ਇਸ ਤਰ੍ਹਾਂ ਵੀ ਕਰ ਰਹੀ ਹਾਂ। ਤੁਸੀਂ ਮੈਨੂੰ ਉਸ ਚੀਜ਼ ਬਾਰੇ ਕੇਅਰਸ ਨਾ ਕਰੋ ਕਿ ਮੇਰੇ ਲਈ ਕੀ ਸਹੀ ਹੈ ਤੇ ਕੀ ਗਲਤ ਹੈ। ਨੰਬਰ 2 ਤੇ ਇੱਕ ਮੈਂ ਚੀਜ਼ ਹੋਰ ਵੀ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਮਤਲਬ ਆਪਣਾ ਮੈਸੇਜ ਜਿਹੜਾ ਵਾ, ਜਿਹਨੂੰ ਕਹਿੰਦੇ ਨੇ ਪਰਸਨਲ ਮੈਸੇਂਜਰਸ, ਅਸੀਂ ਪਰਸਨਲ ਮੈਸੇਂਜਰ ਤੇ ਵੀ ਇਸ ਚੀਜ਼ਾਂ ਨੂੰ ਅਸੀਂ ਪਾ ਸਕਦੇ ਹਾਂ ਤਾਂ ਕਿ ਉਹ ਮੈਸੇਜ ਸਿਰਫ ਔਰ ਸਿਰਫ ਇੱਕ ਅਗਲੇ ਤੱਕ ਮਤਲਬ ਜਾਵੇ, ਸਿਰਫ ਉਹੀ ਇਨਸਾਨ ਤੱਕ ਜਾਵੇ ਜਿਹੜੇ ਇਨਸਾਨ ਨੇ ਉਹਨੂੰ ਰਿਪਲਾਈ ਕਰਨਾ ਜਾਂ ਮਤਲਬ ਉਹਦੇ ਸਵਾਲ ਦਾ ਜਵਾਬ ਦੇਣਾ। ਜਦੋਂ ਅਸੀਂ ਇਹ ਚੀਜ਼ ਸੋਸ਼ਲ ਦੇ ਵਿੱਚ ਪਾਉਂਦੇ ਹਾਂ ਨਾ ਜਾਂ ਪਬਲਿਕ ਪਰਿਵਾਰ ਫੈਮਿਲੀ ਦੇ ਵਿੱਚ ਪਾਉਂਦੇ ਹਾਂ, ਉਸ ਟਾਈਮ ਜ਼ਿਆਦਾ ਫੀਲ ਹੁੰਦਾ ਹੈ ਕਿ ਮਤਲਬ ਤੁਸੀਂ ਇਹ ਲੋਕ ਇਸ ਤਰ੍ਹਾਂ ਜਤਾਉਂਦੇ ਹੋ ਕਿ ਜਿਵੇਂ ਨਾ ਸਿਰਫ ਕੇਅਰ ਤੁਹਾਨੂੰ ਹੀ ਆਉਂਦੀ, ਅਸੀਂ ਤੇ ਅਨਕੇਅਰ ਆ, ਅਸੀਂ ਅਨਡਿਪੈਂਡੈਂਟ ਆ, ਸਾਨੂੰ ਤਾਂ ਕੁਝ ਪਤਾ ਹੀ ਨਹੀਂ ਕੀ ਹੁੰਦਾ ਹੈ, ਕੀ ਨਹੀਂ ਹੁੰਦਾ। ਸੋ ਇਸ ਲਈ ਰਿਕੁਐਸਟ ਹੈ, ਓਨਾ ਕੁ ਸਵਾਲ ਦਾ ਜਵਾਬ ਦਿਆ ਕਰੋ ਜਾਂ ਓਨਾ ਕੁ ਸਵਾਲ ਦਾ ਜਵਾਬ ਕਰਿਆ ਕਰੋ ਜਿੰਨਾ ਕੁ ਅਗਲੇ ਨੂੰ ਵਧੀਆ ਲੱਗੇ। ਦੇਖੋ ਜੀ, ਇੱਧਰ Monika Dhawan ਹੈ ਜਿਹੜੇ, ਨਾ ਤਾਂ ਕਿਸੇ ਨੂੰ ਮਾੜਾ ਬੋਲ ਬੋਲਦੇ ਨੇ, ਨਾ ਮਾੜਾ ਸ਼ਬਦ ਬੋਲਦੇ ਨੇ, ਨਾ ਉਹਨਾਂ ਨੂੰ ਬੋਲਣਾ ਆਉਂਦਾ, ਨਾ ਉਹਨਾਂ ਨੂੰ ਕਰਨਾ ਆਉਂਦਾ। ਜੇ ਮੈਂ ਸਟ੍ਰੇਟ ਹਾਂ ਤੇ ਸਟ੍ਰੇਟ ਤਰੀਕੇ ਨਾਲ ਚੱਲਦੀ ਹਾਂ, ਜੇ ਮੈਂ ਪਿਆਰ ਹਾਂ ਤੇ ਪਿਆਰ ਦੇ ਤਰੀਕੇ ਨਾਲ ਚੱਲਦੀ। ਜੇ ਕੋਈ ਮੈਨੂੰ ਪ੍ਰਭਾਵ ਗੁੱਸੇ ਦੀ ਤਰ੍ਹਾਂ ਕੋਈ ਰਿਪਲਾਈ ਦੇਗਾ ਤੇ ਮੈਂ ਚੁੱਪ ਬੈਠਣ ਵਾਲਿਆਂ ਚੋਂ ਨਹੀਂ ਹੈਗੀ।
ਸੋ ਜਿਹੜਾ ਜਿਹੜਾ ਮੇਰਾ ਪਰਿਵਾਰ, ਫੈਮਿਲੀ ਹੈ, ਇਹ ਜਿਹੜਾ ਤੁਸੀਂ ਕਿਹਾ ਕਿ ਪਰਿਵਾਰ ਦੀ ਬੜੀ ਫਿਕਰ ਹੈ, ਫੈਮਿਲੀ ਦੀ ਬੜੀ ਮਤਲਬ ਫਿਕਰ ਹੈ, ਤੇ ਇਹ ਦੇਖੋ ਜੀ, ਇਹ ਫੇਸਬੁੱਕ ਪਰਿਵਾਰ ਇੱਕ ਇਸ ਤਰ੍ਹਾਂ ਦਾ ਜੁੜਿਆ ਜਦੋਂ ਮੈਂ ਇਸ ਚੈਨਲ ਦੇ ਵਿੱਚ ਆਈ। ਇਹ ਚੈਨਲ ਪਰਿਵਾਰ ਇਸ ਤਰ੍ਹਾਂ ਜੁੜਿਆ ਜਿਵੇਂ ਮੈਂ ਇੱਕ YouTube ਦੇ ਚੈਨਲ ਦੇ ਨਾਲ ਸਪੋਰਟਸ ਕੀਤਾ। ਤੇ ਇਸ ਲਈ ਇਹ ਦੇਖੋ ਜੀ, ਇਹ ਰਿਸ਼ਤੇ ਜੁੜੇ ਨੇ, ਇਹ ਮੈਂ ਨਹੀਂ ਜੁੜਾਏ, ਇਹ ਆਪਣੇ ਆਪ ਆਟੋਮੈਟਿਕ ਪਰਮਾਤਮਾ ਦੇ ਪ੍ਰਤੀ ਜੁੜਦੇ ਨੇ। ਜੇ ਅੱਜ ਉਹਨਾਂ ਨੇ ਮੈਨੂੰ ਇਸ ਲਾਇਕ ਤੇ ਰੱਖਿਆ ਹੈ ਤੇ ਹੈ ਰਿਸਪੈਕਟ ਮੇਰੇ ਜੋ ਹੀ ਰਹੇਗੀ ਫਿਰ ਪਰਿਵਾਰ ਵੱਲੋਂ, ਇਹ ਘਟੇਗੀ ਨਾ, ਮਤਲਬ ਘਟ ਸਕਦੀ ਹੈ, ਕਿਉਂਕਿ ਮੈਨੂੰ ਫੁਕਰੇਪਨ ਜਾਂ ਮਤਲਬ ਉਹ ਫੁਕਰੀਆਂ ਗੱਲਾਂ ਦੇ ਵਿੱਚ ਨਹੀਂ ਬਲੀਵ ਰੱਖਦੀ, ਜਿੰਨਾ ਮੈਂ ਆਪਣਾ ਲਾਈਫ ਔਰ ਸਟੇਟਸ ਬਲੀਵ ਰੱਖਦੀ ਹਾਂ। ਸੋ ਇਸ ਲਈ ਇਹ ਕਮੈਂਟਸ ਉਹਨਾਂ ਨੂੰ ਬਹੁਤ ਤਰੀਕੇ ਨਾਲ ਮੈਸੇਜ ਦਾ ਰਿਪਲਾਈ ਮਿਲ ਚੁੱਕਿਆ ਹੋਏਗਾ। ਸੋ ਮੈਂ ਤੁਹਾਡੇ Monika Dhawan ਤੁਹਾਡੇ ਚੈਨਲ ਨਾਲ ਜੁੜੀ ਰਵਾਂਗੀ। ਤੁਸੀਂ ਆਪਣਾ ਪਿਆਰ, ਸਪੋਰਟਸ ਔਰ ਬੈਲੈਂਸ ਇਸ ਤਰ੍ਹਾਂ ਹੀ ਕਰਦੇ ਰਹਿਣਾ। ਸੋ ਧੰਨਵਾਦ, thank you so much.